ਜੇਕਰ ਤੁਸੀਂ ਵੀ ਆਪਦੇ ਘਰ ਦੇ ਵਿੱਚ ਡਰਾਈਵਰ ਜਾਂ ਕੋਈ ਕੰਮ ਵਾਲੀ ਕੋਈ ਰੱਖੀ ਹੈ ਤਾਂ ਤੁਸੀਂ ਸਾਵਧਾਨ ਹੋ ਜਾਓ, ਕਿਉਂਕਿ ਅੰਮ੍ਰਿਤਸਰ ਦਾ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਘਰ ਦੇ ਵਿੱਚ ਗਰੀਬ ਸਮਝ ਕੇ, ਲੋੜਵੰਦ ਸਮਝ ਕੇ ਇੱਕ ਡਰਾਈਵਰ ਰੱਖਿਆ ਸੀ। ਪਿਛਲੇ 7 ਦਿਨ ਹੀ ਅਜੇ ਹੋਏ ਸੀ। ਉਹ ਜਦੋਂ ਘਰ ਵਾਲੇ ਗਏ ਬਾਜ਼ਾਰ ਤਾਂ ਘਰ ਵਿੱਚੋਂ ਕਰ ਗਿਆ ਚੋਰੀ, ਲੈ ਗਿਆ ਲੱਖਾਂ ਦਾ ਸਮਾਨ। ਲੇਕਿਨ ਹੁਣ ਫੜਿਆ ਗਿਆ, ਸੁੱਟਿਆ ਸਲਾਖਾਂ ਦੇ ਪਿੱਛੇ। ਤੇ ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ, ਸੁਣੋ ਧਿਆਨ ਦੇ ਨਾਲ ਸਾਡੀ ਵੀਡੀਓ ਨੂੰ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬਰ ਵੀ ਕਰ ਦਿਆ ਕਰੋ ਤਾਂ ਕਿ ਨਵੀਂ ਤਾਜ਼ੀਆਂ ਅਪਡੇਟ ਲੈ ਕੇ ਤੁਹਾਡੇ ਤੱਕ ਅਸੀਂ ਹਾਜ਼ਰ ਹੋ ਸਕੀਏ।
ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਅਸੀਂ 80 ਨੰਬਰ ਮੁਕੱਦਮਾ ਜਿਹੜਾ 13/5/24 ਨੂੰ ਦਰਜ ਕੀਤਾ ਸੀਗਾ 380 454 ਦੇ ਤੇ ਇਹਦੇ ਤੋਂ ਬਾਅਦ ਜਿਹੜਾ ਹੈਗਾ ਵਾਧਾ ਜੁਰਮ ਜਿਹੜਾ ਹੈਗਾ 411 ਦਾ ਹੋਇਆ ਸੀਗਾ। ਇਹਦੇ ਵਿੱਚ ਅਸੀਂ ਸੁਖਪ੍ਰੀਤ ਸਿੰਘ ਪੁੱਤਰ ਰਣਜੀਤ ਸਿੰਘ ਕਾਲੇਵਾਲ ਦੇ ਥਾਣਾ ਘਰਿੰਡੇ ਦਾ ਜਿਹੜਾ ਗ੍ਰਿਫਤਾਰ ਕੀਤਾ ਹੈਗਾ। ਔਰ ਇਹਦੀ ਥੋੜੀ ਜਿਹੀ ਮੈਂ ਕੇਸ ਦੀ ਮੈਂ ਹਿਸਟਰੀ ਦੱਸਦਾ। ਇਹਦੇ ਵਿੱਚ ਇਸ ਤਰ੍ਹਾਂ ਸੀਗਾ ਕਿ ਜਿਹੜੇ ਆਪਣੇ ਮਨੀਸ਼ ਸੁਨੇਜਾ ਜੀ ਹੈਗੇ ਨੇ, ਇਹਨਾਂ ਦੇ ਘਰ ਦੇ ਵਿੱਚ ਇਹਨਾਂ ਨੇ ਡਰਾਈਵਰ ਰੱਖਿਆ ਸੀਗਾ ਇਹ ਮੁੰਡੇ ਨੂੰ, ਸੁਖਪ੍ਰੀਤ ਨੂੰ। ਔਰ ਇਹਨੂੰ ਹਫਤਾ ਹੋਇਆ ਸੀਗਾ ਕੰਮ ਕਰਦੇ ਨੂੰ। ਇੱਕ ਦਿਨ ਇਹ ਸਾਰੇ ਜਿਹੜੇ ਸੀਗੇ ਬਾਹਰ ਗਏ ਹੋਏ ਸੀਗੇ ਕੰਮਕਾਰ ਦੇ ਵਿੱਚ। ਇਹਨੂੰ ਪਤਾ ਸੀਗਾ ਵੀ ਇਹਨਾਂ ਦੇ ਘਰ ਦੇ ਵਿੱਚ ਚਾਬੀਆਂ ਜਿਹੜੀਆਂ ਹੈਗੀਆਂ ਕਿਸੇ ਜਗ੍ਹਾ ਦੇ ਉੱਤੇ ਰੱਖੀਆਂ ਹੁੰਦੀਆਂ ਨੇ। ਉਹਦੇ ਉੱਤੋਂ ਇਹਨਾਂ ਨੇ ਚਾਬੀਆਂ ਲਾ ਕੇ ਤੇ ਇਹਨਾਂ ਦੇ ਘਰ ਜਿਹੜੀ ਆ ਸੋਨੇ ਦੀਆਂ ਜਿਹੜੀਆਂ 6 ਜਿਹੜੀਆਂ ਸੀਗੀਆਂ ਸੋਨੇ ਦੀਆਂ ਚੂੜੀਆਂ, 70,000 ਰੁਪਈਆ, ਇੱਕ ਟੁੱਟਿਆ ਹੋਇਆ ਬ੍ਰੈਸਲੇਟ ਸੋਨੇ ਦਾ ਸੀਗਾ ਔਰ ਇੱਕ ਆਰਟੀਫਿਸ਼ੀਅਲ ਕੜਾ ਸੀਗਾ, ਉਹ ਜਿਹੜਾ ਸੀਗਾ ਇਹਨੇ ਚੋਰੀ ਕਰ ਲਿਆ। ਦੌਰਾਨੇ ਤਫਤੀਸ਼ ਜਿਹੜੀ ਹੈਗੀ ਆ ਸਾਡੇ ਐਸਐਚਓ ਸਿਵਲ ਲਾਈਨ ਨੇ ਔਰ ਏਸੀਪੀ ਸਾਹਿਬ ਨੇ ਬਹੁਤ ਵਧੀਆ ਮਿਹਨਤ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਇਮੀਡੀਏਟਲੀ ਰਾਉਂਡ ਅਪ ਕਰਕੇ ਔਰ ਇਹਦੇ ਵਿੱਚੋਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੋਰੀ ਹੋਈਆਂ ਸੀਗੀਆਂ ਉਹ ਬਰਾਮਦ ਕਰ ਲਈਆਂ ਨੇ। ਔਰ ਇਹਦੇ ਨਾਲ ਜਿਹੜਾ ਇਹਦੇ ਮੋਟਰਸਾਈਕਲ ਜਿਹੜਾ ਇਹਨੇ ਪਲੇਟੀਨਾ ਵਰਤਿਆ ਸੀਗਾ ਵਾਰਦਾਤ ਦੇ ਵਿੱਚ, ਉਹ ਵੀ ਜਿਹੜਾ ਹੈਗਾ ਫੜ ਲਿਆ ਹੈਗਾ ਜੀ।
ਤੇ ਸਰ, ਕਿੰਨੇ ਕੁ ਸਾਲ ਤੋਂ ਡਰਾਈਵਰ ਸੀਗਾ ਜੀ?
ਇਹਨੂੰ 7 ਦਿਨ ਪਹਿਲਾਂ ਹੀ ਡਰਾਈਵਰ ਰੱਖਿਆ ਸੀਗਾ ਹਜੇ ਤੇ 7 ਦਿਨ ਤੋਂ ਫਿਰ ਭੇਤ ਪਾ ਗਿਆ ਵੀ ਇਹਨਾਂ ਦੇ ਘਰ ਦੇ ਵਿੱਚ ਚਾਬੀਆਂ ਜਿੱਦਾਂ ਲੇਡੀ ਜਦੋਂ ਗਏ ਸੀਗੇ ਕਿੱਥੇ ਸੀਗਾ ਕਿੱਥੇ ਨਹੀਂ ਸੀ। ਸੋ ਇਹਦੀ ਮਨਸ਼ਾ ਜਿਹੜੀ ਸੀਗੀ, ਇਹਦੀ ਪੁੱਛਗਿੱਛ ਦੌਰਾਨ ਇਹ ਆਇਆ ਕਿ ਇਹ ਜਿਹੜਾ ਹੈਗਾ ਬਹੁਤ ਜਲਦੀ ਅਮੀਰ ਬਣਨਾ ਚਾਹੁੰਦਾ ਸੀਗਾ, ਉਸ ਦੇ ਚੱਕਰ ਦੇ ਵਿੱਚ ਇਹਨੇ ਚੋਰੀ।
ਤੇ ਕਿੰਨੇ ਕੁ ਸਾਲ ਤੋਂ ਡਰਾਈਵਰੀ ਕਰ ਰਹੇ ਹੋ ਸੀ ਉਹਨਾਂ ਦਾ?
ਨਹੀਂ, ਇਹਨਾਂ ਕੋਲ 7 ਦਿਨ ਪਹਿਲਾਂ ਹੀ ਲੱਗਾ ਆ।
ਇਸ ਤੋਂ ਪਹਿਲੇ ਕੀ ਕਰਦਾ ਰਿਹਾ?
ਇਸ ਤੋਂ ਪਹਿਲਾਂ ਦੇ ਬਸ ਉਦਾਂ ਹੀ ਗੱਡੀ ਗੁੱਡੀ ਚਲਾਉਂਦਾ ਰਿਹਾ।
ਪਹਿਲਾਂ ਵੀ ਕਿਸੇ ਕੇਸ 'ਚ ਇਨਵੋਲਵ ਰਿਹਾ?
ਨਹੀਂ, ਹਜੇ ਤੱਕ ਇਹਦੀ ਜਿਹੜੀ ਹੈ ਕੋਈ ਕ੍ਰਿਮੀਨਲ।
ਪੜ੍ਹਿਆ ਕਿੰਨਾ ਸਰ?
ਹਾਂਜੀ, ਪੜਿਆ ਇਹ ਪਲੱਸ 2 ਕੀਤੀ ਹੋਈ ਹੈ ਜੀ ਇਹਨੇ।
ਪਰ ਲਾਲਚ ਹੀ ਮਾਰ ਗਿਆ ਕਿ
ਜਲਦਾ ਅਮੀਰ ਬਣਦੇ ਜਿਹੜੇ ਹੈਗੇ ਆ ਉਹਦੇ ਵਿੱਚ ਜਿਹੜਾ ਹੈ।
ਤੇ ਸਰ,
ਟੋਟਲ ਗਹਿਣਾ ਪਾ ਕੇ ਕਿੰਨੀ ਕੁ ਰਿਕਵਰੀ ਹੋਈ ਹੈ ਟੋਟਲ?
ਇਹ ਟੋਟਲ ਜਿਹੜੀ ਹੈਗੀ ਆ 85 ਗ੍ਰਾਮਸ ਆਫ ਜਿਹੜੀ ਹੈਗੀ ਆ ਸੋਨੇ ਦੀ ਹੈਗੀ ਆ ਤੇ ਨਾਲ ਜਿਹੜਾ ਹੈਗਾ 70,000 ਰੁਪਏ ਕੈਸ਼।
ਟੋਟਲ ਲੁੱਟ ਕਿੰਨੇ ਦੀ ਕਰਦੇ ਨੇ ਲਗਾਈ?
ਤੁਸੀਂ ਆਪ ਹਿਸਾਬ ਲਾ ਲਓ ਕਿ 88 ਜੋ ਅੱਜ ਦਾ ਸੋਨੇ ਦਾ ਰੇਟ ਹੈਗਾ ਇਨਟੂ ਕਰ ਲਓ।
ਨਹੀਂ ਸਰ, ਜਿਹੜੀ ਘਰ ਵਾਲਿਆਂ ਨੇ ਕਿੰਨੀ ਲਿਖਾਈ?
ਫੈਮਿਲੀ ਨੇ ਲੁੱਟ ਕਿੰਨੀ ਕੁ ਲਗਾਈ?
ਉਹੀ ਜਿਹੜੀਆਂ ਚੀਜ਼ਾਂ ਲਿਖਾਈ ਸੀ ਉਹੀ ਰਿਕਵਰ ਹੋਈ।
ਸਾਰੀਆਂ ਰਿਕਵਰ?
100%। ਉਹਨਾਂ ਨੇ ਲਿਖਾਇਆ ਸੀਗਾ 70,000 ਲਿਖਾਇਆ ਸੀ।
ਉਹ ਵੀ ਪੂਰਾ ਬਰਾਮਦ ਹੋ ਗਿਆ?
ਹਾਂਜੀ।
ਤੇ ਸਰ, ਜਦੋਂ ਵਾਰਦਾਤ ਹੋਈ ਬੜੀ ਸਨਸਨੀ ਮਚੀ ਤੇ ਉਸ ਤੋਂ ਬਾਅਦ ਫਿਰ ਕਿਵੇਂ ਪੂਰੇ ਧਿਆਨ ਨਾਲ ਹੋਇਆ ਸਾਰਾ ਕੰਮ?
ਇਹਦੇ ਦੇਖੋ ਜੀ, ਇਹ ਤਾਂ ਜਿਹੜੀਆਂ ਹੈਗੀਆਂ ਆਪਰੇਸ਼ਨਲ ਡਿਟੇਲਸ ਹੈਗੀਆਂ ਨੇ, ਉਹ ਸ਼ੇਅਰ ਨਹੀਂ ਤੁਹਾਡੇ ਨਾਲ ਕੀਤੀਆਂ ਜਾ ਸਕਦੀਆਂ, ਬਟ ਇਹਦੇ ਵਿੱਚ ਕਾਫੀ ਹਾਰਡ ਵਰਕ ਕਰਕੇ, ਟੈਕਨੀਕਲੀ then ਹੋਰ ਐਨਾਲਾਈਸਿਸ ਕਰਕੇ ਇਹ ਚੋਰ ਨੂੰ ਜਿਹੜਾ ਸੀਗਾ ਉਹ ਫੜ ਲਿਆ।
ਵੈਸਾ ਕਿ ਕਈ ਲੋਕ ਇਸ ਤਰ੍ਹਾਂ ਵੀ ਡਰਾਈਵਰ ਰੱਖ ਲੈਂਦੇ ਨੇ ਜਿਨ੍ਹਾਂ ਦੀ ਕੋਈ ਨੌਲੇਜ ਨਹੀਂ ਰਹਿੰਦੀ। ਕਈ ਵਾਰ ਪੁਲਿਸ ਵੱਲੋਂ ਕਿਹਾ ਵੀ ਜਾਂਦਾ ਕਿ ਹਰ ਇੱਕ ਵਿਅਕਤੀ ਦਾ ਜਿਹੜਾ ਬਾਇਓਡਾਟਾ ਦਿੱਤਾ ਜਾਵੇ। ਕੀ ਲੱਗਦਾ ਹੈ ਕਿ ਇਹ ਤਾਂ ਕਰਕੇ ਲੋਕ ਜਿਹੜਾ ਇਸ ਤਰ੍ਹਾਂ ਦੇ ਕ੍ਰਾਈਮ ਨੂੰ ਜਿਹੜਾ ਪ੍ਰਫੁੱਲਤ ਕਰਦੇ ਨੇ? ਔਰ ਕੀ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਉਸ ਤਰ੍ਹਾਂ ਡਰਾਈਵਰ ਰੱਖ ਲੈਂਦੇ ਨੇ ਤੇ ਇਨਫੋਰਮੇਸ਼ਨ ਨਹੀਂ ਦਿੰਦੇ ਜੀ ਪੁਲਿਸ ਨੂੰ?
ਬਿਲਕੁਲ ਸਹੀ ਗੱਲ ਹੈ ਤੁਹਾਡੀ। ਮੈਂ ਤੁਹਾਡੀ ਮਾਧਿਅਮ ਰਾਹੀਂ ਤੁਹਾਡੇ ਆਹ ਸਾਰੇ ਪ੍ਰੈਸ ਰਿਪੋਰਟਰ ਵੀਰ ਆਏ ਹੈਗੇ ਨੇ, ਸਾਰੇ ਆਪਣੇ ਜਿਹੜੇ ਅੰਮ੍ਰਿਤਸਰ ਦੇ ਨਿਵਾਸੀ, ਉਹਨਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਕੋਈ ਵੀ ਤੁਸੀਂ ਸਰਵੈਂਟ ਰੱਖਦੇ ਹੋ, ਉਹਦੀ ਸਰਵੈਂਟ ਵੈਰੀਫਿਕੇਸ਼ਨ ਕਰਾਓ। ਜੇ ਤੁਸੀਂ ਕਿਰਾਏਦਾਰ ਰੱਖਦੇ ਹੋ, ਉਹਦੀ ਟੈਨੈਂਟ ਵੈਰੀਫਿਕੇਸ਼ਨ ਕਰਾਓ। ਜਿਸ ਤਰ੍ਹਾਂ ਡਰਾਈਵਰ ਰੱਖਦੇ ਹੋ, ਉਹਨੂੰ ਜ਼ਰੂਰ ਜਿਹੜਾ ਵੈਰੀਫਾਈ ਕਰੋ ਵੀ ਉਹਦਾ ਪਿਛੋਕੜ ਕੀ ਹੈਗਾ, ਉਹ ਬੰਦਾ ਕ੍ਰਿਮੀਨਲ ਤਾਂ ਨਹੀਂ ਹੈਗਾ। ਜੇ ਉਹ ਕ੍ਰਿਮੀਨਲ ਹੈਗਾ ਤਾਂ ਉਹਨੂੰ ਜਿਹੜਾ ਹੈਗਾ ਉਹਦਾ ਪਤਾ ਕਰਕੇ ਕੰਸਰਨ ਜਿਹੜਾ SHO ਹੈਗਾ ਉਹਨੂੰ ਦੱਸਿਆ ਜਾਏ। ਸਾਡੇ ਸਾਂਝ ਕੇਂਦਰ ਦੇ ਵਿੱਚ ਜਿਹੜੀ ਪ੍ਰੋਪਰ ਜਿਹੜੇ ਇਹਦੀ ਹੈਗੀ ਹੈ ਇੱਕ ਵੈਰੀਫਿਕੇਸ਼ਨ ਦੀ ਉਹ ਲਿਸਟ ਹੈਗੀ ਆ, ਤੁਸੀਂ ਉੱਥੋਂ ਜ਼ਰੂਰ ਇਹਦਾ ਫਾਇਦਾ ਲੈ ਕੇ ਆਪਣਾ ਜ਼ਰੂਰ, ਮੇਰੇ ਹਿਸਾਬ ਨਾਲ ਹਰ ਬੰਦੇ ਨੂੰ, ਜਿਹੜਾ ਵੀ ਬੰਦਾ ਜਿਹਦਾ ਨਹੀਂ ਉਹਨੂੰ ਪਤਾ ਹੈਗਾ, ਉਹਦੀ ਜ਼ਰੂਰ ਟੈਨੈਂਟ ਵੈਰੀਫਿਕੇਸ਼ਨ, ਜਿਹੜੀ ਸਰਵੈਂਟ ਵੈਰੀਫਿਕੇਸ਼ਨ ਜਿਹੜੀ ਹੈਗੀ ਹੈ। ਔਰ ਸੈਕੰਡਲੀ, ਇੱਦਾਂ ਕੋਈ ਵੀ ਆਪਾਂ ਸਰਵੈਂਟ ਨੂੰ ਰੱਖਦੇ ਤਾਂ ਸਰਵੈਂਟ ਵੈਰੀਫਿਕੇਸ਼ਨ ਬਹੁਤ ਜ਼ਰੂਰੀ।
ਤੇ ਸਰ, ਇਹ ਤੇ ਸ਼ੱਕ ਸੀ ਵੀ ਕਿ ਜਿਸਲੇ ਵਾਰਦਾਤ ਹੋਈ ਕਹਿੰਦੇ ਉੱਥੇ ਮੌਜੂਦ ਹੀ ਸੀਗਾ?
ਨਹੀਂ, ਉਦੋਂ ਤਾਂ ਨਹੀਂ ਸੀ ਸ਼ੱਕ, ਬਟ ਸਾਡੀ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਇਹ ਪਤਾ ਲੱਗ ਗਿਆ ਸੀਗਾ ਵੀ
ਤੇ ਕਹਿੰਦੇ ਉੱਥੇ ਮੌਜੂਦ ਰਿਹਾ ਵਾ ਪਹਿਲੇ ਉਹ ਜਦੋਂ ਵਾਰਦਾਤ ਤੋਂ ਬਾਅਦ ਵੀ ਉੱਥੇ।
ਦੇਖੋ, ਚੋਰ ਦਾ ਹਮੇਸ਼ਾ ਇੱਕ ਹੁੰਦਾ ਕਿ ਜਦੋਂ ਕਿਤੇ ਵੀ ਕੋਈ ਕ੍ਰਿਮੀਨਲ ਕ੍ਰਾਈਮ ਕਰਦਾ, ਉਸ ਤੋਂ ਬਾਅਦ 'ਚ ਹਿਊਮਨ ਟੈਂਡੈਂਸੀ ਹੈ ਕਿ ਉੱਥੇ ਕੀ ਹੋ ਰਿਹਾ, ਸੋ ਉਹਦਾ ਪਲੈਨਿੰਗ ਉਸ ਹਿਸਾਬ ਨਾਲ ਅੱਗੇ ਉਹਦੀ ਪ੍ਰੈਪਰੇਸ਼ਨ ਕਰਨੀ ਹੁੰਦੀ ਹੈ, ਮੈਂ ਬਚਣਾ ਕਿੱਦਾਂ ਕਿਵੇਂ ਹੈਗਾ। ਸੋ ਨੈਚੁਰਲੀ ਇੱਕ ਹਿਊਮਨ ਇੰਸਟਿੰਕਟ ਹੈਗਾ ਵੀ ਜਦੋਂ ਤੁਸੀਂ ਕ੍ਰਾਈਮ ਕਰਦੇ ਹੋ, ਉਸ ਤੋਂ ਬਾਅਦ 'ਚ ਉੱਥੇ ਕੀ ਹੋ ਰਿਹਾ ਉਹ ਤੁਹਾਨੂੰ ਜਾਣਨ ਦੇ ਲਈ ਉਤਸੁਕਤਾ ਤਾਂ ਜ਼ਰੂਰ ਹੁੰਦੀ ਆ। ਉਸੇ ਉਤਸੁਕਤਾ ਜੋ ਵੀ ਉੱਥੇ।
ਫੈਮਿਲੀ ਬੈਕਗ੍ਰਾਉਂਡ ਕੀ ਹੈ ਸਰ?
ਇਹਨਾਂ ਦੀ ਜੀ?
ਇਹ ਜਿਹੜਾ ਫੜਿਆ
ਇਹ ਪਿੰਡ ਦਾ ਰਹਿਣ ਵਾਲਾ ਹੈਗਾ ਜੀ, ਪਲੱਸ 2 ਇਹਨੇ ਕੀਤੀ ਹੋਈ ਹੈਗੀ ਹੈ ਤੇ ਡਰਾਈਵਰੀ ਕਰਦਾ ਸੀਗਾ, ਤੇ ਹੁਣ ਇਹ ਡਰਾਈਵਰ ਲੱਗਣ ਕਰਕੇ ਤੇ ਇਹ ਜਿਹੜਾ ਹੈਗਾ ਆ ਉਹਦੇ ਵਿੱਚ।
ਇਹ ਸ਼ਾਦੀਸ਼ੁਦਾ ਸਰ?
ਨਹੀਂ, ਹਜੇ ਤਾਂ ਨਹੀਂ ਪਤਾ ਲੱਗਾ ਜੀ ਇਸ ਚੀਜ਼ ਦਾ।
ਸਰ, ਕਿਵੇਂ ਕ੍ਰੈਕਡਾਊਨ ਕਿਵੇਂ ਹੋਈ, ਪੁਲਿਸ ਕਿਵੇਂ ਪਹੁੰਚ ਗਈ ਉਧਰ? ਕਿਉਂਕਿ ਅਕਸਰ ਘਰ ਦੇ ਵਿੱਚ ਇਹੋ ਹੀ ਸੀਗਾ, ਕਿਉਂਕਿ ਉਸ ਵੇਲੇ ਤੇ ਜਿਸ ਤਰੀਕੇ ਨਾਲ ਹੋਇਆ ਸੀ, ਲੋਕੀ ਕਹਿੰਦੇ ਸੀ ਚੋਰੀ ਹੋਈ ਹੈ ਜੀ ਬੜੀ ਵੱਡੀ।
ਦੇਖੋ, ਇਹ ਤਾਂ ਮੇਰੇ ਇਹ ਦੇਖੋ, ਇਹ ਚੀਜ਼ਾਂ ਜੇ ਅਸੀਂ ਦੇਖੋ ਦੇਖੋ ਜੇ ਇਹ ਚੀਜ਼ਾਂ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਫਿਰ ਅਗਲੇ ਵਾਰੀ ਉਹ ਹੋਰ ਸਤਰਕ ਹੋ ਜਾਣਗੇ, ਉਹ ਕੀ ਕਰਨਗੇ। ਸੋ ਇਹ ਚੀਜ਼ਾਂ ਅਸੀਂ ਨਹੀਂ ਤੁਹਾਡੇ ਨਾਲ ਸ਼ੇਅਰ ਕਰਦੇ। ਨਹੀਂ, ਹਜੇ ਤੱਕ ਨਹੀਂ ਹੈਗਾ, ਬਟ thank you ਜੀ।